ਡੇ ਚੈਲੰਜ ਦੇ ਵਿੱਚ ਅੱਜ ਹੈਗੀ ਜੀ ਆਪਣੀ ਕਲਾਸ 6। ਇਸ ਦੇ ਵਿੱਚ ਆਪਾਂ ਨੇ ਤੁਹਾਨੂੰ ਦੱਸਣਾ ਕਿ 3 ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi Boutique ਤੇ। ਮੇਰਾ ਨਾਮ ਆ ਬਰਿੰਦਰ ਕੌਰ। ਇਹ ਆਪਾਂ ਤੁਹਾਨੂੰ ਕੱਪੜਾ ਦਿਖਾ ਦਿੰਦੇ ਆ। ਇੱਥੇ ਆਪਣੇ ਕੋਲ 3.25 ਮੀਟਰ ਕੱਪੜਾ, ਠੀਕ ਆ। ਇਹ ਵੱਡੇ ਪਨੇ ਦਾ ਕੱਪੜਾ ਏ ਤੇ ਜਿਹੜੀਆਂ ਭੈਣਾਂ ਮੇਰੇ ਨਾਲ ਪੁਰਾਣੀਆਂ ਜੁੜੀਆਂ ਹੋਈਆਂ, ਉਹਨਾਂ ਨੂੰ ਤਾਂ ਇਹ ਪਤਾ ਹੈ ਕਿ ਆਪਾਂ ਨੇ 45 ਡੇਜ਼ ਦਾ ਚੈਲੰਜ ਲਿਆ ਹੋਇਆ। ਸ਼ਾਰਟ ਵੀਡੀਓ ਆਪਣੀਆਂ ਕਾਫੀ ਸਾਰੀ ਅਪਲੋਡ ਹੋ ਚੁੱਕੀਆਂ ਤੇ ਲੌਂਗ ਵੀਡੀਓ ਆਪਾਂ ਅਪਲੋਡ ਕਰ ਰਹੇ ਹਾਂ, ਠੀਕ ਆ ਜੀ। ਕੰਨੀ ਨਾਲ ਕੰਨੀ ਨੂੰ ਮਿਲਾਉਂਦੇ ਹੋਏ ਆਪਾਂ ਨੇ ਇੱਥੇ ਕੱਪੜੇ ਨੂੰ ਪਹਿਲਾਂ ਇੱਕ ਵਾਰੀ ਫੋਲਡ ਕਰ ਲਿਆ, ਉਸ ਤੋਂ ਬਾਅਦ ਫਿਰ ਇੱਕ ਵਾਰੀ ਫੇਰ ਫੋਲਡ ਕਰ ਲਿਆ, ਠੀਕ ਆ। ਤੇ ਹੁਣ ਆਪਾਂ ਇਹਨੂੰ ਪੁੱਠੇ ਪਾਸੇ ਤੇ ਨਿਸ਼ਾਨ ਲਾ ਲੈਂਦੇ ਆ। ਜਦੋਂ ਵੀ ਤੁਹਾਡੇ ਕੋਲ ਕੋਈ ਪ੍ਰਿੰਟਡ ਸੂਟ ਆਉਂਦਾ, ਸਭ ਤੋਂ ਪਹਿਲਾਂ ਉਹਦੇ ਆਪਾਂ ਨੇ ਜੋ ਫਲਾਵਰਸ ਦੀ ਡਾਇਰੈਕਸ਼ਨ ਆ ਉਹ ਦੇਖਣੀ ਆ ਵੀ ਫੁੱਲਾਂ ਦੀ ਡਾਇਰੈਕਸ਼ਨ ਕਿਹੜੀ ਸਾਈਡ ਨੂੰ ਜਾਂਦੀ ਆ। ਫੁੱਲਾਂ ਦੀ ਡਾਇਰੈਕਸ਼ਨ ਹਮੇਸ਼ਾ ਉੱਪਰਲੇ ਪਾਸੇ ਨੂੰ ਰੱਖਣੀ ਆ, ਠੀਕ ਆ। ਫੁੱਲਾਂ ਦੀਆਂ ਡੰਡੀਆਂ ਹੇਠਲੇ ਪਾਸੇ ਨੂੰ ਤੇ ਫੁੱਲ ਦਾ ਮੂੰਹ ਉੱਪਰਲੇ ਪਾਸੇ ਨੂੰ, ਇਹ ਚੀਜ਼ ਦਾ ਧਿਆਨ ਰੱਖਿਓ। ਤੇ ਹੁਣ ਆਪਾਂ ਨੇ ਇੱਥੇ ਸਾਰੇ ਕੱਪੜੇ ਨੂੰ ਇੱਦਾਂ ਚਾਰ ਤਹਿਆਂ ਮਾਰ ਲਈਆਂ ਇਹਦੀਆਂ। ਪਹਿਲਾਂ ਕੰਨੀ ਨਾਲ ਕੰਨੀ ਨੂੰ ਮਿਲਾਇਆ, ਫਿਰ ਉਸ ਤੋਂ ਬਾਅਦ ਇੱਕ ਤਹਿ ਹੋਰ ਮਾਰੀ। ਜੋ ਕਮੀਜ਼ ਦੀ ਲੰਬਾਈ ਉਹ ਹੈਗੀ ਹੈ ਜੀ 45 ਇੰਚ ਤੇ ਉਸ ਤੋਂ ਆਪਾਂ ਨੇ ਐਕਸਟਰਾ ਕੱਪੜਾ ਲਿਆ ਜੀ 48 ਇੰਚ ਦਾ ਆਪਾਂ ਨੇ ਕੱਪੜਾ ਉਤਾਰ ਲਿਆ, ਯਾਨੀ ਕਿ 45 ਇੰਚ ਆਪਣੇ ਕੋਲ ਲੰਬਾਈ ਆ ਤਾਂ 48 ਇੰਚ ਆਪਾਂ ਨੇ ਇੱਥੇ ਕੱਪੜੇ ਦੀ ਲੰਬਾਈ ਉਤਾਰ ਲਈ। ਕਿਉਂਕਿ ਇਹ ਮੇਰਾ ਸੂਟ ਆ, ਸੋ ਮੇਰਾ ਕੱਦ ਕਾਠ ਵਧੀਆ, ਉਹਦੇ ਅਕੋਰਡਿੰਗ ਇਹ ਕੱਪੜਾ ਵੀ ਓਨਾ ਵਧੀਆ ਹੀ ਆ, ਉਤਾਰਿਆ ਫਿਰ ਲੈਂਥ ਵਗੈਰਾ ਵਧੀਆ ਉਤਾਰੀ ਆ। ਸੋ ਜਿਹੜੀ ਇਹ ਮੋਟੀ ਕੰਨੀ ਆ ਸਾਈਡ ਤੇ, ਇਹਨੂੰ ਆਪਾਂ ਨੇ ਉਤਾਰ ਦੇਣਾ। ਇਹ ਪਹਿਲਾਂ ਮੈਂ ਕਮੀਜ਼ ਦਾ ਕੱਪੜਾ ਉਤਾਰ ਲਿਆ। ਹੁਣ ਆਪਾਂ ਨੇ ਨਾ ਬਾਹਾਂ ਦੀ ਲੰਬਾਈ ਮਿਣਨੀ ਆ। ਜੋ ਬਾਹਾਂ ਦੀ ਮੇਰੇ ਕੋਲ ਲੈਂਥ ਮੈਂ ਤਿਆਰ ਰੱਖਦੀ ਹੁੰਦੀ ਆ ਆਪਣੀ, ਉਹ 18 ਕੁ ਇੰਚ ਰੱਖਦੀ ਹੁੰਦੀ ਆ। ਸੋ ਬਟ ਇੱਥੇ ਥੋੜ੍ਹਾ ਜਿਹਾ ਆਪਾਂ ਦੇਖਦੇ ਹਾਂ, ਜੇ ਆਪਣੇ ਕੋਲ ਕੱਪੜਾ ਬਚ ਗਿਆ ਤਾਂ ਠੀਕ ਆ, ਨਹੀਂ ਫਿਰ ਮੂਹਰੇ ਜੋੜ ਪਾ ਲਾਂਗੇ। ਇਹ ਮੈਂ ਤਾਂ ਤੁਹਾਨੂੰ ਆਪਣੇ ਸੂਟ ਤੇ ਦੱਸਿਆ ਕਿਉਂਕਿ ਇੱਕ ਤਾਂ ਇੱਦਾਂ ਹੁੰਦਾ ਵੀ ਜਦੋਂ ਕਸਟਮਰ ਦੇ ਸੂਟ ਉਹ ਆਪਾਂ ਨੇ ਕਾਹਲੀ ਦੇ ਵਿੱਚ ਦੇਣੇ ਹੁੰਦੇ ਆ, ਸਾਰੇ ਉਹ ਆਪਾਂ ਨੂੰ ਫਟਾਫਟ ਕੱਟ ਕੇ ਦੇਣੇ ਪੈਂਦੇ ਆ। ਇਹ ਮੇਰਾ ਆਪਦਾ ਹੀ ਸੂਟ ਆ, ਸੋ ਮੈਂ ਕਿਹਾ ਚੱਲ ਕੋਈ ਨਾ, ਨੀਚੋਂ ਨਾਲ ਕਰ ਲਾਂਗੇ। ਹਾਲਾਂਕਿ ਇਹ ਸੂਟ ਮੈਂ ਪਤਾ ਨਹੀਂ ਕਿੰਨੀ ਵਾਰੀ ਪਾ ਲਿਆ, ਬਟ ਇਹਦੀ ਵੀਡੀਓ ਐਡਿਟ ਕਰਨ ਦਾ ਟਾਈਮ ਹੀ ਨਹੀਂ ਲੱਗ ਰਿਹਾ ਸੀ। ਸੋ thank you ਜੀ ਸੋ ਮੱਚ। ਆਪਾਂ ਨੇ ਨਾ ਬਾਹਾਂ ਦਾ ਕੱਪੜਾ ਕੱਢਣ ਤੋਂ ਬਾਅਦ ਫਿਰ ਆਪਾਂ ਨੇ ਸਲਵਾਰ ਦੀ ਲੰਬਾਈ ਮਿਣੀ ਆ ਵੀ ਆਪਣੀ ਇਹ ਪੂਰੀ ਆ ਰਹੀ ਆ। ਜੋ ਮੇਰੀ ਸਲਵਾਰ ਦੀ ਲੰਬਾਈ ਆ ਉਹ ਹੈਗੀ ਹੈ ਜੀ 40 ਇੰਚ, 40 ਚੋਂ 3 ਘਟਾਏ 37 ਇੰਚ ਇੱਥੇ ਕੁੰਦਿਆਂ ਦੀ ਤੇ ਪੱਲਿਆਂ ਦੀ ਲੰਬਾਈ ਦੀ ਕਟਿੰਗ ਕਰਨੀ ਹੈ, ਜੋ ਕਿ ਆਪਣੀ ਪੂਰੀ ਨਹੀਂ ਸੀ ਆ ਰਹੀ। ਹੁਣ ਮੈਂ ਕੀ ਕੀਤਾ, ਜਿੰਨਾ ਵੀ ਕਮੀਜ਼ ਕੱਢ ਕੇ ਕੱਪੜਾ ਬਚਿਆ ਉਹਨੂੰ ਸਾਰੇ ਨੂੰ ਆਪਾਂ ਨੇ ਇੱਦਾਂ ਫੋਲਡ ਕਰ ਲਿਆ। ਮੇਰੀ ਨਾ ਆਵਾਜ਼ ਬੈਠੀ ਹੋਈ ਆ, 2-3 ਮਹੀਨੇ ਹੋ ਗਏ ਆਹੀ ਕੁਛ ਚੱਲੀ ਜਾਂਦਾ, ਕਦੇ ਮੈਂ ਸਹੀ ਹੋ ਜਾਂਦੀ ਹਾਂ, ਕਦੇ ਬਿਮਾਰ ਹੋ ਜਾਂਦੀ ਹਾਂ। ਸੋ ਤਾਂ ਕਰਕੇ ਮੈਂ ਲੌਂਗ ਵੀਡੀਓ ਬਣਾ ਨਹੀਂ ਸੀ ਰਹੀ ਕਿਉਂਕਿ ਮੇਰੇ 'ਤੇ ਇੰਨਾ ਬੋਲ ਨਹੀਂ ਹੋ ਰਿਹਾ। ਸੋ ਤਾਂ ਕਰਕੇ ਇਹ ਵੀ ਰੀਜ਼ਨ ਆ। ਬਾਕੀ ਮੇਰੀਆਂ ਭੈਣਾਂ ਜਿਹੜੀ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਰਹੀਆਂ, ਸੋ thank you ਜੀ ਸੋ ਮੱਚ। ਪਹਿਲਾਂ ਤਾਂ ਤੁਹਾਡਾ ਦਿਲੋਂ ਧੰਨਵਾਦ।
ਤੁਸੀਂ ਸਾਰੀਆਂ ਜਾਣੀਆਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਹੁਣ ਆਪਾਂ ਨੇ ਨਾ ਇੱਦਾਂ ਕੱਪੜੇ ਨੂੰ ਫੋਲਡ ਕਰ ਲੈਣਾ, ਠੀਕ ਆ। ਇਹ ਫੁੱਲਾਂ ਦੀ ਡਾਇਰੈਕਸ਼ਨ ਬਾਅਦ 'ਚ ਚੇਂਜ ਹੋਊਗੀ, ਜਸਟ ਆਪਾਂ ਇੱਥੇ ਪਹਿਲਾਂ ਮੇਜ਼ਰਮੈਂਟ ਕਰ ਸਕਦੇ ਹਾਂ। ਤੇ ਇਹ ਦੋਨਾਂ ਦੀ ਡਾਇਰੈਕਸ਼ਨ ਚੇਂਜ ਹੋ ਗਈ, ਇੱਕ ਫੁੱਲ ਉੱਪਰ ਨੂੰ ਹੋ ਗਏ, ਇੱਕ ਹੇਠਾਂ ਨੂੰ ਹੋ ਗਏ। ਤੇ ਇੱਥੇ ਜਿਹੜਾ ਆਪਾਂ ਨਾਰਮਲ ਘੇਰਾ ਰੱਖਦੇ ਹਾਂ ਸਲਵਾਰ ਦਾ, ਜੋ ਕੱਪੜੇ ਦਾ ਨਾਰਮਲ ਘੇਰਾ ਹੁੰਦਾ ਉਹ 21 ਇੰਚ ਦਾ ਹੁੰਦਾ। ਹੁਣ ਮੈਂ ਕੀ ਕਰਨਾ, ਇੱਕ ਸਾਈਡ ਤੋਂ ਪਹਿਲਾਂ 10 ਇੰਚ।